ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ ਵਿੱਚ ਮਾਲਕ ਕਰੇ ਜੀ ਵਾਧਾ। ਲਓ ਜੀ, ਦੇਖ ਲਓ, ਜਿਹੜੇ ਹਿਸਾਬ ਨਾਲ ਗਰਮੀ ਪੈਂਦੀ ਆ, ਉਹ ਹਿਸਾਬ ਗੈਲ ਬਾਈ ਬੰਦਿਆਂ ਦਾ ਤਾਂ ਬੁਰਾ ਹਾਲ ਹੈਗਾ ਹੀ ਹੈਗਾ ਏ, ਤਾਂ ਡੰਗਰਾਂ ਦਾ ਬਹੁਤ ਜ਼ਿਆਦਾ ਬੁਰਾ ਹਾਲ ਆ, ਹਨਾ। ਕਿਉਂਕਿ ਬੰਦਾ ਤਾਂ ਚਲੋ ਸੌ ਹੀਲਾ ਵਸੀਲਾ ਆਪਣਾ ਕਰ ਲੈਂਦਾ, ਜੇ ਹੋਰ ਨਹੀਂ ਹਵਾ 'ਚ ਬਹਿ ਗਿਆ, ਏਸੀ ਲਾ ਲਿਆ ਜੀ, ਹਨਾ, ਸੌ ਸਹੂਲਤਾਂ ਏ ਅੱਜ ਕੱਲ੍ਹ। ਚਲੋ ਕਈ ਲਾਉਂਦੇ, ਕਈ ਭਾਈ ਨਹੀਂ ਵੀ ਲਾਉਂਦੇ, ਤੇ ਪੱਖਾ ਲਾ ਲਿਆ, ਕੂਲਰ ਲਾ ਲਿਆ, 20 ਸਹੂਲਤਾਂ ਏ। ਪਰ ਜਿਹੜੇ ਡੰਗਰ ਆ, ਡੰਗਰਾਂ ਨੂੰ ਵੈਸੇ ਤਾਂ ਚਲੋ ਹਵਾ ਉਰੇ ਸ਼ੈੱਡ ਆਪਣਾ ਠੰਡਾ ਐਨ, ਹਵਾ ਪੂਰੀ ਪੈ ਰਹੀ ਆ ਇਸ ਵਕਤ। ਆ ਦੇਖੋ ਹਵਾ ਐਨ ਠੰਡੀ ਹਵਾ ਚੱਲ ਰਹੀ ਐ। ਉੱਦਾਂ ਤਾਂ ਹੁਣ ਦਿਖਣੀ ਨਹੀਂ ਹਵਾ, ਮੈਂ ਹੁਣ ਪੱਲੀ ਹਿਲਦੀ ਉਹ ਦਿਖਾ ਸਕਦਾ ਵੀ ਐਨ ਠੰਡੀ ਹਵਾ ਚੱਲ ਰਹੀ ਵਧੀਆ ਐਨ। ਤੇ ਚਲੋ ਫੇਰ ਵੀ ਪਰ ਐਂ ਨਹੀਂ ਵੀ ਚੱਲਦੀ ਓ ਰਹਿੰਦੀ ਹੈ, ਕਈ ਵਾਰ ਮਰੋੜ ਹੋ ਵੀ ਜਾਂਦਾ। ਹੁਣ ਪੱਖੇ ਲਾਉਣ ਦੀ ਬਣਦੀ ਹੈ ਜੀ ਸਲਾਹ, ਪੱਖੇ ਲਾਉਂਗੇ, ਪੱਖੇ ਦੂਜੇ ਘੁੰਮਣੇ ਵਾਲੇ ਮੰਗਾਉਣੇ ਆ ਜੀ, ਉਹ ਜਿਹੜੇ ਇੱਦਾਂ ਘੁੰਮਦੇ ਹੁੰਦੇ ਨਾ, ਕਿਉਂਕਿ ਜੇ ਕੱਲੀ ਕੱਲੀ ਜਗ੍ਹਾ ਪੱਖੇ ਲਾਉਣ ਲੱਗ ਗਏ ਫਿਰ ਤਾਂ ਬਹੁਤ ਪੱਖੇ ਲੱਗ ਜਾਣੇ, ਹਨਾ। ਤੇ ਮੇਰੀ ਸਲਾਹ ਬਣਦੀ ਵੀ ਉਹ ਦੂਜੇ ਘੁੰਮਣੇ ਵਾਲੇ ਮੰਗਾਈਏ ਜਿਹੜੇ ਘੁੰਮਦੇ ਹੁੰਦੇ ਆ। ਗੱਲ ਆਏਂ ਆ ਜੀ, ਜੇ ਛੱਤ ਵਾਲੇ ਪੱਖੇ ਲਾਏ ਫਿਰ ਉਹ ਕਾਫੀ ਲੱਗ ਜਾਣੇ, ਹਨਾ। ਤਾਂ ਕਰਕੇ ਦੂਜੇ ਜੇ ਆਪਾਂ ਚਾਰ ਵੀ ਲਿਆਏ, ਉਹ ਚਾਰਾਂ ਨੇ ਇੱਦਾਂ ਘੁੰਮ ਘੁੰਮ ਕੇ ਨਾ ਮਤਲਬ ਐਨ ਪੂਰੀ ਹਵਾ ਕਰੀ ਜਾਣੀ। ਉਹ ਲੱਗੇ ਹੋਏ ਸਾਡੇ ਕਿਸੇ ਰਿਸ਼ਤੇਦਾਰ ਦੇ ਲੱਗੇ ਹੋਏ ਆ, ਜੇ ਕਿਤੇ ਲੱਗਿਆ ਟਾਈਮ ਤਾਂ ਤੁਹਾਨੂੰ ਜ਼ਰੂਰ ਗੇੜਾ ਮਰਾ ਕੇ ਲਿਆਉਂਗਾ ਉੱਥੇ। ਉਹ ਬਹੁਤ ਵਧੀਆ ਸਿਸਟਮ ਆ ਜੀ ਉਹ, ਮੈਂ ਦੇਖਿਆ ਉਹ ਜਿੱਥੇ ਤੱਕ। ਤੇ ਬਾਕੀ ਚਲੋ ਦੇਖਦੇ ਹਾਂ ਜੀ ਕੀ ਬਣਦਾ, ਹਨਾ। ਤੇ ਇੱਕ ਸ਼ੈੱਡ ਹੋਰ ਇੱਕ ਪਾਸੇ ਨੂੰ ਵਧਾਉਣ ਦੀ ਸਲਾਹ ਬਣਦੀ ਆ, ਜੇ ਉਹ ਸ਼ੈੱਡ ਮਤਲਬ ਹੋ ਗਿਆ ਸਿਸਟਮ ਆ, ਤੁਹਾਨੂੰ ਉਹ ਵੀ ਦਿਖਾਵਾਂਗੇ। ਉਹਦੇ ਕਰਕੇ ਗਾਇਆਂ ਦਾ ਕੰਮ ਸਾਡਾ ਜਮਾਂ ਹੀ ਸੌਖਾ ਹੋ ਜਾਊਗਾ। ਉਹ ਵਧਾਉਣ ਦੀ ਸਲਾਹ ਸਾਡੀ, ਜਿੱਦਾਂ ਹੁਣ ਆਹ ਗਾਇਆਂ ਇੱਥੇ ਖੁੱਲ੍ਹੇ 'ਚ ਫਿਰਦੀਆਂ ਜਿਹੜੀਆਂ ਇੱਥੇ ਨਾ, ਮੈਂ ਤੁਹਾਨੂੰ ਇੱਕ ਮਿੰਟ ਬੈਕ ਕੈਮਰੇ ਗੱਲ ਦਿਖਾ। ਤੇ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬੁਲਾ ਦੇ ਮਾਮੀ ਰੱਖ ਕੇ। ਸਤਿ ਸ਼੍ਰੀ ਅਕਾਲ ਜੀ ਪਾਪਾ। ਹਾਏ ਮੇਰੇ, ਆਏ ਹਾਏ ਮਿੱਠੀ ਜੀ, ਇੱਕ ਐਂ ਕਰ, ਆ ਪਜਾਮੀ ਛੱਡ ਦੇ ਪਹਿਲਾਂ, ਹੁਣ ਕਰ। ਆਏ ਹਾਏ, ਇੱਕ ਹੋਰ। ਆਏ ਹਾਂ, ਹੁਣ ਲੈ ਜਾ ਪਜਾਮੀ। ਕਿਹਦੀ ਆ ਇਹ? ਤੇਰੀ? ਤੇਰੀ ਥੋੜੀ ਆ। ਕਿਹਦੀ ਆ ਇਹ? ਨਹੀਂ, ਤੇਰੀ ਨਹੀਂ ਹੈਗੀ, ਕਾਕੇ ਦੀ ਆ।
ਲਓ ਜੀ, ਮਾਲਕ ਦੀ ਕਿਰਪਾ ਨਾਲ ਭਾਈ ਦੁੱਧ ਹੋ ਗਿਆ ਹਨਾ। ਤੇ ਬਾਈ ਜੀ, ਮੈਸਾਂ ਦਾ ਮੁੱਲ ਜਾਂ ਮੰਡੀ ਵਿੱਚ ਜਾਂਦੇ ਫੇਰ ਪਤਾ ਲੱਗਦਾ ਜੀ ਹਨਾ, ਕਿਹੜੇ ਭਾਅ ਵੇਚਤੀ ਆ। ਆਏ ਬਿੱਟੂ, ਪਾ ਦੇ ਫੀਡ ਤੇ ਉਹ ਕਰੀਏ ਜੀ ਚੁਆਈ। ਵੈਸੇ ਸੂਈ ਵੀ ਤਾਂ ਇਹ ਕੱਲ੍ਹ ਸ਼ਾਮ ਦੀ ਹੈ, ਕੱਲ੍ਹ ਸ਼ਾਮ ਨੂੰ ਸੂ ਪਈ ਤੀ ਤੇ ਰਾਤ 10 ਕੁ ਵਜੇ ਤਕਰੀਬਨ ਇਹਦੀ ਜੇਰ ਪੈ ਗਈ ਤੀ। ਮਾਲਕ ਨੇ ਚਲੋ ਕਿਰਪਾ ਕਰਤੀ, ਦੁੱਧ ਹੋ ਗਿਆ ਭਾਈ। ਨਹੀਂ ਤਾਂ ਜਿਹੜੇ ਹਿਸਾਬ ਨਾਲ ਹਜੇ ਵੀ ਦੁੱਧ ਘਟਦਾ ਤਾ ਜੀ, ਕਿਉਂਕਿ ਜਿਹੜੇ ਹਿਸਾਬ ਨਾਲ ਤੁਸੀਂ ਮੁੱਲ ਦੇਖੇ ਡੰਗਰਾਂ ਦੇ, ਹੋਰ ਡੰਗਰ ਲਿਆ ਨਹੀਂ ਹੋਏ, ਤਿੰਨੇ ਲਿਆਂਦੇ ਤੇ ਉੱਦਣ ਆਪਾਂ ਦੋ ਮੈਸਾਂ ਤੇ ਇੱਕ ਗਾਂ, ਫੇਰ ਵੀ ਦੇਖ ਲਓ ਤੁਸੀਂ ਦੁੱਧ ਪੂਰਾ ਨਹੀਂ ਤਾਂ ਹੁੰਦਾ, ਫੇਰ ਵੀ ਦੁੱਧ ਘਟਦਾ ਤਾ। ਪਰ ਹੁਣ ਚਲੋ ਮਾਲਕ ਨੇ ਕਿਰਪਾ ਕਰਤੀ ਹਨਾ, ਹੁਣ ਘਰ ਦੀ ਮੈਂਸ ਸੂ ਪਈ। ਘਰ ਦੀ ਤਾਂ ਨਹੀਂ ਹੈ ਤਾਂ ਇਹ ਪਹਿਲੇ ਸੂਏ ਲਿਆਂਦੀ ਤੀ ਤੇ ਹੁਣ ਇਹਨੇ ਆਪਣੇ ਕੋਲ ਤੀਆ ਸੂਆ ਦੇਣਾ, ਤੀਜੇ ਸੂਏ ਸੂਈ ਆ ਇਹ। ਪਹਿਲੇ ਸੂਏ ਲਿਆਂਦੀ ਤੀ ਝੋਟੀ, ਉੱਦਾਂ ਮਾਲਕ ਦੀ ਕਿਰਪਾ ਨਾਲ ਵਧੀਆ ਇਹ ਕੰਮ ਦੀ ਆ। ਤੇ ਐਨ ਕੱਲਾ ਕੱਲਾ ਥਣ ਲੱਗਿਆ ਹੋਇਆ ਮੈਂਸ ਦੇ, ਡਰ ਨਾ ਜਾਵੇ ਕਿਤੇ। ਤੇ ਲਓ ਜੀ, ਸੀਲ ਸਾਊ ਮਾਲਕ ਦੀ ਕਿਰਪਾ ਨਾਲ ਬਥੇਰੀ ਆ। ਇੱਕ ਇਹਨੂੰ ਹੁਣ ਨਲ੍ਹਾਈਏ, ਚੋਣ ਤੋਂ ਬਾਅਦ ਦੇਖਦਾ ਹੁਣ ਨਲ੍ਹਾਏ ਦਿੰਨੇ ਆ। ਹੁਣ ਤਾਂ ਵੈਸੇ ਕੱਲ੍ਹ ਦੀ ਸੂਈ ਵੀ ਆ, ਸਮਝ ਲਓ ਕੱਲ੍ਹ ਦੁਪਹਿਰ ਦੀ ਓ ਲਾ ਲਓ। ਇੱਧਰ ਬਿੱਟੂ ਲੱਗਿਆ ਵਾ ਆਪਣੀ ਡਿਊਟੀ ਕਰਨ ਭਾਈ। ਹਾਂ ਬਿੱਟੂ?
ਹਾਂਜੀ।
ਚੱਕ ਦੇ ਫੱਟੇ। ਲੋ ਜਿੱਦਾਂ ਹੁਣ ਆਹ ਜਗ੍ਹਾ ਜਿਹੜੀ ਆਪਣੀ, ਆਹ ਵਾਲਾ ਫਰਸ਼, ਇੱਥੇ ਤੱਕ ਤਾਂ ਫਰਸ਼ ਪਿਆ ਬਈ। ਇਹ ਫਰਸ਼ ਨੂੰ ਥੋੜ੍ਹਾ ਜਿਹਾ ਹੋਰ ਵਧਾ ਕੇ ਨਾ 10 ਕੁ ਫੁੱਟ ਕਰਕੇ ਆਹ ਪਾਈਪਾਂ ਦੇ ਅੰਦਰ ਵਾਲੀ ਸਾਈਡ ਬਣ ਜਾਣੀ ਜੀ ਖੁਰਲੀ। ਹਾਂਜੀ, ਉਰੇ ਬਣ ਜਾਣੀ ਖੁਰਲੀ, ਜਿੱਥੇ ਆਹ ਕੱਟੂ ਖੜ੍ਹੇ ਆ, ਇੱਥੇ ਖੁਰਲੀ ਬਣ ਕੇ ਨਾਲੇ ਤਾਂ ਉਹ ਖੁਰਲੀ ਦੇ ਵਿੱਚ ਕੱਖ ਬਾਹਰ ਦੀ ਬਾਹਰੇ ਪਾ ਹੋ ਜੇ ਕਰਨੇ ਇੱਧਰ ਤੋਂ ਹੀ ਆ ਕੇ, ਹਨਾ। ਨਾਲੇ ਗਾਇਆਂ ਇੱਥੇ 24 ਘੰਟੇ ਅੰਦਰ ਹੀ ਰਹਿਣ ਖੁੱਲ੍ਹੀਆਂ, ਉੱਥੀ ਪਾਣੀ, ਉੱਥੀ ਕੱਖ ਖਾ ਲੇ ਕਰਨੇ ਇਹਨਾਂ ਨੇ ਪਾਈਪ ਦੇ ਉੱਪਰ ਨੂੰ ਐ। ਤੇ ਇੱਥੇ ਪਾ ਦੇਣੀਆਂ ਅਸੀਂ ਟੀਨਾਂ ਆਹ ਵਾਲੀਆਂ ਜਿਹੜੀਆਂ, ਇਹ ਟੀਨਾਂ ਥੋੜ੍ਹੀਆਂ ਜਿਹੀਆਂ ਹੋਰ ਵਧਾ ਦੇਣੀਆਂ, ਮਤਲਬ 10 ਕੁ ਫੁੱਟ ਸ਼ੈੱਡ ਇੱਧਰ ਨੂੰ ਹੋਰ ਵਧਾ ਦੇਣਾ। ਨਾਲੇ ਗਾਇਆਂ ਅੰਦਰ ਦੀਆਂ ਅੰਦਰ, ਬਾਹਰ ਦੀਆਂ ਬਾਹਰ, ਤੇ ਨਾਲੇ ਪਾਣੀ ਕੋਲ, ਨਾਲੇ ਉਰੀ ਆਪਣਾ ਬਾਹਰ ਦੀ ਬਾਹਰੇ ਕੱਖ ਪੈ ਜੇ ਕਰਨੇ। ਤੇ ਮੈਸਾਂ ਆਪਾਂ ਸਿੱਧੀਆਂ ਕਰ ਸਕਦੇ ਫਿਰ ਉਹਦੇ ਨਾਲ। ਆਹ ਜਿਹੜੀ ਜਿੰਨੀ ਵੀ ਗਾਇਆਂ ਦੀ ਜਗ੍ਹਾ ਹੈ, ਇਹ ਸਾਰੀ ਆਪਣੀ ਸਮਝ ਲਓ ਵਿਹਲੀ ਹੋ ਜਾਣੀ, ਗਾਇਆਂ ਚਲੇ ਜਾਣੀਆਂ ਜੀ ਬਾਹਰ। ਤੇ ਆਹ ਖੁਰਲੀ ਜਿਹੜੀ ਉਰੇ ਬਣਨੀ ਆ, ਤੇ ਬਾਹਰ ਦੀ ਬਾਹਰ ਇਹਦੇ ਵਿੱਚ ਕੱਖ ਲਿਆਣ ਕੇ ਬਾਹਰ ਦੀ ਬਾਹਰ ਪਾ ਹੋ ਜੇ ਕਰਨੇ, ਉੱਧਰਲੀ ਸਾਈਡ ਤੇ ਗਾਇਆਂ ਨੇ ਆਪਣਾ ਖਾ ਲੇ ਕਰਨੇ। ਇੱਥੇ ਮਤਲਬ ਪੈਪ, ਵਧੀਆ ਪੈਪ ਲਵਾ ਦੂੰਗੇ, ਨਿੱਗਰ ਪੈਪ ਜਿਹੜਾ ਟੁੱਟੇ ਨਾ, ਉਹ ਪੈਪ ਦੇ ਉੱਪਰ ਨੂੰ ਗਰਦਨ ਕਰਕੇ, ਜਿੱਦਾਂ ਹੁਣ ਇੱਕ ਫਾਰਮਾਂ ਦੇ ਵਿੱਚ ਬੜਿਆਂ ਵਿੱਚ ਦੇਖਿਆ ਤੁਸੀਂ, ਪਾਈਪਾਂ ਦੇ ਵਿੱਚ ਨੂੰ ਐਂ ਮੂੰਹ ਕੱਢ ਕੇ ਡੰਗਰ ਕੱਖ ਖਾਂਦਾ ਨਾ, ਜਿੱਦਾਂ ਹੁਣ ਆਹ ਕੱਟੀ ਖਾ ਰਹੀ ਸਮਝ ਲਓ, ਐਦਾਂ ਗਾਵਾਂ ਫੇਰ ਐਦਾਂ ਖਾ ਲਿਆ ਕਰੂੰਗੀਆਂ। ਬਣਦੀ ਆ ਸਲਾਹ ਜੀ, ਚਲੋ ਦੇਖਦੇ ਆ, ਹੁਣ ਲਾਉਂਦੇ ਆ ਪ੍ਰੋਜੈਕਟ, ਮਾੜਾ ਜਿਹਾ ਵਿਹਲੇ ਜਿਹੇ ਹੋ ਜਾਈਏ, ਫਿਰ ਇਹ ਵੀ ਸਿਸਟਮ ਕਰਨਾ ਇੱਕ ਅੱਧੇ ਤੇ 10-15 ਦਿਨ ਚ ਵੈਸੇ ਕਰ ਦੇਣਾ, ਜਿੱਥੇ ਤੱਕ ਉਮੀਦ ਹੈਗੀ ਆ। ਤੇ ਬਾਕੀ ਚਲੋ, ਬਾਕੀ ਮਾਲਕ ਦੇ ਹੱਥ ਆ ਬਾਈ, ਕਦੋਂ ਹੁੰਦਾ ਹਨਾ ਜੀ। ਲਓ ਜੀ, ਹੁਣ ਜਿੰਨੇ ਦਿਨ ਸਮਝ ਲਓ ਬੌਲੀ ਆ, ਉਨੇ ਦਿਨ ਆਹ ਵੱਛੀ ਦੀ ਚੰਦੀ ਆ। ਹੈਂ, ਆ ਹੁਣ ਦੋ ਵਾਰ ਮੈਂ ਇਹਨੂੰ ਦੁੱਧ ਇੱਥੇ, ਜਿੱਥੇ ਤੱਕ ਹੁਣ ਨਿਸ਼ਾਨ ਲੱਗਿਆ ਵਾ ਦੁੱਧ ਦਾ, ਇੰਨੇ ਨਾਲ ਦੋ ਵਾਰ ਪਿਲਾ ਤਾ, ਐਨ ਹੋ ਗਈ ਗੋਲ, ਦੇਖ ਲਓ। ਹੈਂ, ਹੁਣ ਜਿੰਨੇ ਦਿਨ ਬੌਲੀ ਚੱਲਣੀ ਨਾ, ਉਨੇ ਦਿਨ ਇਹਨੂੰ ਖੁੱਲ੍ਹਾ ਦੁੱਧ ਮਿਲਣਾ। ਉਹਤੇ ਬਾਅਦ ਭਾਈ ਫੇਰ ਉਹੀ ਜਦ ਮੁੱਕ ਗਈ ਬੌਲੀ, ਜਿੱਦਣ ਦੁੱਧ ਪੈਣ ਲੱਗ ਗਿਆ ਮੱਝ ਦਾ, ਫੇਰ ਇਹਨੂੰ ਇਹਦੇ ਗਾਂ ਵਾਲਾ ਹੀ ਮਿਲਣਾ। ਹੁਣ ਐਨ ਨਿਰਾ ਗਾੜ੍ਹਾ ਐਨ ਫੈਂਟ ਵਾਲਾ ਦੁੱਧ ਮਿਲਦਾ। ਲਓ ਜੀ, ਹੁਣ ਬਸ ਅੱਕ ਗਈ, ਦੇਖ ਲਓ, ਆ ਇੰਨਾ ਕੁ ਇਹਨੇ ਛੱਡੇ ਦਿੱਤਾ, ਕਿਉਂਕਿ ਗੋਲ ਹੋ ਗਈ, ਦੇਖ ਲਓ, ਪੀ ਕੇ ਦੁੱਧ ਐਨ, ਹੈਨਾ। ਆ ਹੁਣ ਸਾਡਾ ਬੈਲੀ ਛਕੂਗਾ ਭਾਈ, ਥੋੜ੍ਹਾ ਜਿਹਾ ਹੀ ਰਹਿ ਗਿਆ ਵੈਸੇ ਤਾਂ। ਬੈਲੀ ਨੇ ਕਹਿਣਾ ਵਿਚਾਰਾ ਵੀ ਨਾਮ ਜਈ ਕਰਨ ਆਇਆ ਮੇਰੇ ਕੋਲ ਨੂੰ ਤਾਂ। ਬੈਲੀ, ਲੈ ਪੁੱਤ ਓਏ, ਉੱਠ, ਚੱਕ ਦੇ ਫਟੇ, ਪੀ ਲਾ, ਪੀ ਲਾ, ਪੀ ਲਾ। ਤੇ ਹੁਣ ਕਰੀਏ ਭਾਈ ਅੱਗੇ ਚੁਆਈ, ਹੈਨਾ। ਤੇ ਕੱਟੀ ਨੂੰ ਵੀ ਪਿਲਾ ਤਾ ਆਪਾਂ ਨੇ ਕਿਲੋ 1.5 ਕਿਲੋ। ਕੱਟੀ ਹਜੇ ਪੀਂਦੀ ਨਹੀਂ ਉਦਾਂ ਖੁੱਲ੍ਹ ਕੇ, ਜਦ ਖੁੱਲ੍ਹ ਕੇ ਪੀਣ ਲੱਗ ਜੂਗੀ ਨਾ, ਫੇਰ ਆ। ਹਜੇ ਪਿੱਛੇ ਨੂੰ ਖਿੱਚੀ ਜਾਂਦੀ, ਮਤਲਬ ਹਜੇ ਇਹਨੂੰ ਪਤਾ ਨਹੀਂ ਹੈ ਦੁੱਧ ਪੀਣ ਦਾ। ਹੌਲੀ ਹੌਲੀ ਇਹਨੂੰ ਜਦ ਸੋਝੀ ਆ ਜਾਣੀ, ਜਾਂ 4-5 ਦਿਨ ਹੋ ਜਾਣੇ ਇਹਨੂੰ ਪੀਂਦੀ ਨੂੰ, ਫੇਰ ਤਾਂ ਇਹਨੇ ਆਪੇ ਕਹੇ ਕਰਨਾ ਵੀ ਰੱਸਾ ਖੋਲ੍ਹ ਅਰ ਛੱਡ ਮੈਨੂੰ, ਮੈਂ ਜਾਵਾਂ ਦੁੱਧ ਪੀਣ, ਹੈਨਾ। ਹੁਣ ਥੋੜ੍ਹਾ ਜਿਹਾ ਹਜੇ ਸੋਝੀ ਘੱਟ ਆ ਇਹਨੂੰ। ਲਓ ਜੀ, ਬਾਕੀ ਬੱਦਲਬਾਈ ਬਾਈ ਜੀ ਹੋ ਗਈ ਫੇਰ, ਮੀਂਹ ਮੈਨੂੰ ਲੱਗਦਾ ਦੁਬਾਰਾ। ਹੈਂ ਬਿੱਟੂ?
अंधेरी आएगा।
ਅੰਧੇਰੀ ਆਏਗਾ?
हाँ, अंधेरी आएगा।
ਲੈ ਵੀ ਬਿੱਟੂ ਨੇ ਅੱਜ ਭਵਿੱਖਬਾਣੀ ਕਰਤੀ ਪੂਰੇ ਜ਼ੋਰ ਨਾਲ।
हाँ, पूरे जोर नाल।
ਹਾਂ, ਤੂਫਾਨ।
हाँ, तूफान। हाँ, देखिए ना, मौसम बदल गया है।
ਹਾਂ, ਮੌਸਮ ਤਾਂ ਬਦਲ ਗਿਆ ਵੈਸੇ। ਹਨੇਰੀ ਚੱਲਣ ਲੱਗ ਗਈ, ਹਵਾ ਜੀ ਵੈਸੇ ਥੋੜ੍ਹੀ ਥੋੜ੍ਹੀ। ਆਹ ਤੁਸੀਂ ਦੇਖ ਸਕਦੇ ਆ, ਥੋੜ੍ਹੀ ਥੋੜ੍ਹੀ ਮੱਠੀ ਮੱਠੀ ਜਿਹੀ ਹਵਾ ਚੱਲ ਪਈ। ਲੱਗਦਾ ਹੈਗਾ ਵੀ ਆਊਗੀ ਹਨੇਰੀ, ਜਿਹੜੇ ਹਿਸਾਬ ਨਾਲ ਗਰਮੀ ਹੋਈ ਵੀ ਯਾਰ, ਮੌਸਮ ਹੋਇਆ ਵਾ ਸਾਰਾ। ਕੰਮ ਸਾਡਾ ਵੈਸੇ ਨਿਬੜ ਗਿਆ, ਗੋਹਾ ਰਹਿ ਗਿਆ, ਆਹ ਚੱਕ ਹੋ ਰਿਹਾ ਏ। ਚੁਆਈ ਮੱਝਾਂ ਦੀ ਆ, ਹੁਣ ਤਾਂ ਅਸੀਂ ਅੱਧਾ ਕੁ ਘੰਟਾ ਲਾਉਣਾ ਸਾਰੇ ਹੀ। ਤੇ ਬਾਕੀ ਗਾਇਆਂ ਅਸੀਂ ਚੋ ਲੀਆਂ, ਪਹਿਲਾਂ ਲਾ ਤੀ ਤੀ ਜੀ ਗਾਇਆਂ ਨੂੰ ਮਸ਼ੀਨ। ਤੇ ਲਓ ਜੀ, ਛੱਲੀ ਹੁਣ ਪੈ ਗਈ ਪੂਰੀ ਐਨ, ਹੈਂ। ਆਹ ਦੇਖੋ ਜੀ ਛੱਲੀ, ਛੱਲੀ ਹੁਣ ਪੂਰੀ ਪੈ ਗਈ ਐਨ, ਮੱਕੀ ਤਿਆਰ ਆ ਜੀ ਅਚਾਰ ਵਾਸਤੇ ਇਹ।
ਆਹ ਚੀਜ਼ ਦਾ ਅਚਾਰ ਪੈਂਦਾ ਜੀ, ਦੇਖੋ। ਜਦੋਂ ਛੱਲੀ ਐਕਣ ਆ ਗਈ ਨਾ, ਜਦੋਂ ਛੱਲੀ ਪਰ ਐਂ ਲਾਲ ਵਾਲ ਆ ਗਏ ਉੱਪਰ ਵਾਲੇ, ਆਹ ਵਾਲੇ, ਜਦੋਂ ਲਾਲ ਵਾਲ ਜੇ ਹੋਣ ਲੱਗ ਗਏ ਇਹਦੇ, ਫੇਰ ਸਮਝ ਲਓ ਇਹਨੂੰ ਦਾਣਾ ਪੈਣ ਲੱਗ ਗਿਆ ਵਿੱਚ, ਹੈਨਾ। ਦਾਣਾ ਮਤਲਬ ਹੱਥ ਗੈਲ ਦੱਬ ਦੱਬ ਕੇ ਟੁੱਟਦਾ ਹੋਵੇ ਨਹੁੰ ਨਾਲ, ਮਤਲਬ ਬਿਲਕੁਲ ਇਹ ਪਾਣੀ ਵੀ ਨਾ ਹੋਵੇ ਦਾਣੇ ਵਿੱਚ। ਇੱਕ ਤਾਂ ਹੁੰਦਾ ਜਮਾਂ ਹੀ ਪਾਣੀ ਦਾਣੇ ਵਿੱਚ, ਬਿਲਕੁਲ ਇਹ ਪਾਣੀ ਵੀ ਨਾ ਹੋਵੇ ਤੇ ਦਾਣਾ ਕੈੜਾ ਵੀ ਨਾ ਹੋਵੇ, ਵਿਚਾਲੇ ਜੇ ਹੋਵੇ ਜਦ ਦਾਣਾ, ਫੇਰ ਅਚਾਰ ਪਾਉਣ ਦਾ ਫਾਇਦਾ। ਮਤਲਬ ਉਹ ਜਿਹੜਾ ਫੁੱਟ ਕੇ ਨਾ ਜਦੋਂ ਟੋਕਾ ਹੁੰਦਾ, ਦਾਣਾ ਫੁੱਟ ਕੇ ਐਨ ਜਿਹੜੇ ਪੱਤਿਆਂ ਪੁੱਤਿਆਂ ਨੂੰ, ਜੋ ਵੀ ਟੋਕਾ ਹੋਣਾ ਏ, ਟਾਂਡੇ ਦਾ, ਪੱਤਿਆਂ ਦਾ, ਉਹਨੂੰ ਲੱਗੇ ਐਨ ਉਹਦਾ ਰਸ ਜਿਹਾ, ਫੇਰ ਆ ਜੀ ਅਚਾਰ ਪਾਉਣ ਦਾ ਫਾਇਦਾ, ਜਿਹੜਾ ਅਸਲ ਫਾਇਦਾ ਹੈ। ਬਾਕੀ ਭਾਈ ਹਰੇਕ ਦੀ ਆਪਣੀ ਆਪਣੀ ਸਲਾਹ ਹੁੰਦੀ ਆ ਨਾ। ਕਈ ਹੁਣ ਸਾਡੇ ਵੀਰ ਜਿਨ੍ਹਾਂ ਦਾ ਜ਼ਿਆਦਾ ਤਜਰਬਾ ਏ, ਉਹ ਵੀ ਹੁੰਦੇ ਆ, ਹਨਾ। ਹਰੇਕ ਦੀ ਆਪਣੀ ਆਪਣੀ, ਆਪਾਂ ਨੂੰ ਤਾਂ ਜਿੱਥੇ ਤੱਕ ਆਈਡੀਆ ਏ, ਆਹ ਚੀਜ਼ ਆਪਾਂ ਨੂੰ ਬੈਸਟ ਲੱਗਦੀ ਹੈ ਵੀ ਜਿੱਦਾਂ ਐਨ ਦਾਣਾ ਟੁੱਟ ਕੇ ਨਾ ਨਾਲ ਲੱਗ ਜਵੇ ਰਸ ਜਿਹਾ ਜਿਹੜਾ ਦਾਣੇ ਦਾ ਹੁੰਦਾ। ਤੇ ਅੱਜ ਡਿਊਟੀ ਲੱਗ ਗਈ ਹੈ।
छल्ली तो पूरे तगड़े तगड़े हैं।
ਛੱਲੀ ਤਾਂ ਹੋ ਗਈ ਬਿੱਟੂ, ਹੁਣ ਅਚਾਰ ਐਨ ਤਿਆਰ ਆ ਬਾਕੀ ਇਹ ਅਚਾਰ ਵਾਸਤੇ।
छल्ली तो हो गया है।
ਹਾਂ।
खाने में बहुत अच्छा लगता है।
ਹਾਂ।
हाँ, आज भुजेगा।
ਅੱਜ ਭੁੰਨੂਗਾ?
हाँ।
ਹਟਦਾ ਨਹੀਂ ਤੂੰ ਫੇਰ, ਅੱਜ ਛੱਲੀਆਂ ਖਾਊਂਗਾ, ਹੈਂ। ਠੀਕ ਆ, ਠੀਕ ਆ। ਅੱਜ ਡਿਊਟੀ ਲੱਗ ਗਈ ਭਾਈ ਗੋਹੇ ਦੀ ਬਿੱਟੂ ਔਰ ਬਾਈ ਦੀ। ਹੈਂ, ਮੈਂ ਆਇਆ ਉਧਰ ਤੇ ਥੋੜਾ ਲੇਟ, ਉਧਰ ਰਿਸ਼ਤੇਦਾਰ ਆਏ ਹੋਏ ਤੇ ਕੋਈ, ਤਾਂ ਕਰਕੇ ਅੱਜ ਡਿਊਟੀ ਇੱਧਰ ਸ਼ੁਰੂ ਹੋਈ ਵੀ ਆ। ਤੇ ਬਾਕੀ ਭਾਈ ਚਲੋ, ਇਹਦਾ ਸਿਸਟਮ ਆਪਣਾ ਚੱਲੀ ਓ ਜਾਣਾ ਮਾਲਕ ਦੀ ਕਿਰਪਾ ਨਾਲ, ਚੱਲਦਾ ਰਹੇ ਵੀ, ਹਨਾ। ਉਹ ਫਿਰਦੀਆਂ ਸਾਹਮਣੇ ਬੱਕਰੀਆਂ। ਉਦਣ ਵੈਸੇ ਬੱਕਰੀਆਂ ਵਾਲੇ ਵੀਰਾਂ ਨੇ ਸਲਾਹ ਕਈਆਂ ਨੇ ਬਹੁਤ ਵਧੀਆ ਦਿੱਤੀ, ਕਹਿੰਦੇ ਬਾਈ ਰੱਖੋ, ਵਧੀਆ ਚੀਜ਼ ਆ ਬੱਕਰੀਆਂ, ਇੱਕ ਤਾਂ ਡੰਗਰਾਂ ਵਾਸਤੇ ਵੀ ਵਧੀਆ ਏ, ਊਂ ਵੀ ਕਹਿੰਦੇ ਵੀ ਬੈਨੀਫਿਟ ਹੈਗਾ ਇਹਨਾਂ ਦਾ, ਹਨਾ। ਤੇ ਬਾਕੀ ਚਲੋ ਦੇਖਦੇ ਆ, ਜੇ ਕਿਤੇ, ਹਜੇ ਪੱਕੀ ਸਲਾਹ ਨਹੀਂ ਹੈਗੀ, ਜੇ ਜਿੱਦਣ ਪੱਕੀ ਸਲਾਹ ਹੋ ਗਈ ਵੀ ਉਦਣ ਫਿਰ ਲਿਆਵਾਂਗੇ ਜ਼ਰੂਰ, ਫਿਰ ਰੱਖਾਂਗੇ ਪੰਜ ਚਾਰ ਬੱਕਰੀਆਂ। ਹਾਂ ਮੰਗੇ, ਆ ਮੰਗਾ ਹੱਥ ਖੜੇ ਕਰਦਾ ਮੂਹਰੇ ਖੜਾ। ਤੇ ਆ ਦੇਖੋ ਜੀ ਬੰਦਾ ਹੱਥ ਖੜਾ ਕਰਦਾ, ਵੀ ਪਤਾ ਬਾਈ ਵੀਡੀਓ ਬਣਾਉਂਦਾ ਹੁਣ। ਤੇ ਲਓ ਜੀ ਬੱਕਰੀਆਂ ਹੁਣ ਨਿਆਣੇ ਵੀ ਨਾਲੇ ਲਾਏ ਵੇ ਪਤੰਦਰ ਨੇ, ਹੈਂ। ਉਹ ਫਿਰਦੀ ਕੁੜੀ ਨਾਲੇ। ਚਲੋ ਠੀਕ ਆ, ਵਧੀਆ, ਨਿਆਣੇ ਵੀ ਘੁੰਮ ਫਿਰ ਲੈਂਦੇ ਆ। ਤੇ ਲਾਈਟ ਆ ਗਈ ਮੋਟਰਾਂ ਦੀ ਭਾਈ, ਲਾਈਟ ਬਲਦੀ ਆ ਯਾਰ। ਪਾਣੀ ਛੱਡਿਆ ਹੋਇਆ ਤਾਂ ਪਪੂਲਰਾਂ ਨੂੰ। ਤੇ ਚਲੋ ਦੇਖਦੇ ਆ ਜੀ, ਹੁਣ ਪਹਿਲਾਂ ਚੁਆਈ ਕਰ ਲਈਏ, ਫੇਰ ਮਾਰ ਕੇ ਆਉਂਦੇ ਆ ਉੱਧਰ ਗੇੜਾ।